ਬਰਨਾਲਾ ਪੁਲਿਸ ਨੇ ਚਾਰ ਅਜਿਹੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ, ਜਿਨ੍ਹਾਂ ਨੇ ਸਾਢੇ ਤਿੰਨ ਸੌ ਸਾਲ ਪੁਰਾਣੇ ਸ਼੍ਰੀ ਹਨੂੰਮਾਨ ਮੰਦਿਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਇਹ ਕਰੀਬ ਪੰਦਰਾਂ ਲੱਖ ਰੁਪਏ ਦੀ ਚੋਰੀ ਸੀ, ਜਿਸ ਗੁੱਥੀ ਨੂੰ ਹੁਣ ਸੁਲਝਾਉਣ ਦਾ ਪੁਲਿਸ ਦਾਅਵਾ ਕਰ ਰਹੀ ਹੈ। ਫੜੇ ਗਏ ਮੁਲਜ਼ਮਾਂ ਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ। ਇਹ ਚੋਰੀ ਕਿਸ ਤਰ੍ਹਾਂ ਹੋਈ ਤੇ ਪੁਲਿਸ ਨੇ ਕਿਸ ਤਰੀਕੇ ਸੁਲਝਾਈ ਹੈ, ਵੇਖ ਲੈਂਦੇ ਖਾਸ ਰਿਪੋਰਟ। ਬਰਨਾਲਾ ਪੁਲਿਸ ਦੀ ਚੰਗੁਲ 'ਚ ਖੜੇ ਇਹਨਾਂ ਨੌਜਵਾਨਾਂ ਦੇ ਉੱਤੇ ਕਰੀਬ ਸਾਢੇ ਤਿੰਨ ਸੌ ਸਾਲ ਪੁਰਾਣੇ ਸ਼੍ਰੀ ਹਨੂੰਮਾਨ ਮੰਦਿਰ ਦੇ ਵਿੱਚ ਚੋਰੀ ਕਰਨ ਦੇ ਇਲਜ਼ਾਮ ਨੇ। ਹਾਲਾਂਕਿ ਚੋਰੀ ਦੀ ਘਟਨਾ ਨੂੰ ਅੰਜਾਮ ਦੋ ਨੌਜਵਾਨਾਂ ਦੇ ਵੱਲੋਂ ਦਿੱਤਾ ਗਿਆ ਸੀ, ਜਿਨ੍ਹਾਂ ਨੇ ਸ਼੍ਰੀ ਹਨੂੰਮਾਨ ਮੰਦਿਰ ਦੇ ਵਿੱਚ ਹਨੂੰਮਾਨ ਜੀ ਦੀ ਮੂਰਤੀ ਤੇ ਚੜੇ ਸੋਨੇ ਚਾਂਦੀ ਦੇ ਗਹਿਣੇ, ਬਾਲਾ ਜੀ ਦੀ ਮੂਰਤੀ ਤੇ ਲੱਗੇ ਸੋਨੇ ਦੀਆਂ ਅੱਖਾਂ ਸਮੇਤ ਚੋਰੀ ਦੇ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਇਹਨਾਂ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਲੁੱਟ ਕਰੀਬ ਪੰਦਰਾਂ ਲੱਖ ਰੁਪਏ ਦੀ ਸੀ। ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਮੁਲਜ਼ਮ ਚੋਰ ਨੇ ਅਤੇ ਚੋਰੀ ਦਾ ਸਮਾਨ ਅੱਗੇ ਵੇਚਣ ਵਾਲੇ ਦੋ ਹੋਰ ਵਿਅਕਤੀ ਵੀ ਕਾਬੂ ਕਰ ਲਏ ਗਏ ਨੇ। ਪੁਲਿਸ ਦੇ ਦੱਸੇ ਮੁਤਾਬਕ ਇਹਨਾਂ ਅਪਰਾਧੀਆਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਜੀ, ਇਹ ਗਿਆਰਾਂ ਔਰ ਬਾਰਾਂ ਇਸ ਮਹੀਨੇ ਦੀ ਦਰਮਿਆਨੀ ਰਾਤ ਨੂੰ ਧਨੌਲਾ ਥਾਣੇ ਮੇ ਸਾਡਾ ਇੱਕ ਪੁਰਾਣਾ ਹਨੂੰਮਾਨ ਮੰਦਿਰ ਹੈ, ਜਿੱਥੇ ਕਾਫੀ ਲੋਕਾਂ ਦੀ ਸ਼ਰ- ਸ਼ਰਧਾਲੂ ਜਾਂਦੇ ਨੇ। ਉੱਥੇ ਉਸ ਰਾਤ ਨੂੰ ਚੋਰੀ ਹੋਈ ਸੀਗੀ। ਕੁਝ ਜਵੈਲਰੀ ਤੇ ਸਿਲਵਰ ਤੇ ਗੋਲਡ ਦੇ ਆਈਟਮਸ ਤੇ ਔਰਨਾਮੈਂਟ ਸੀਗੇ, ਉਹਨਾਂ ਨੂੰ ਦੋ ਚੋਰਾਂ ਨੇ ਚੁਰਾ ਲਿਆ ਸੀਗਾ। ਜੋ ਵੀ ਚੋਰੀ ਹੋਈ ਸੀਗੀ, ਉਹਨੂੰ ਟਰੇਸ ਕਰ ਲਿਆ, ਆਈਟਮਸ ਵੀ ਬਰਾਮਦ ਕਰ ਲਏ ਤੇ ਜਿਹੜੇ ਵੀ ਅਕਿਊਜ਼ਡ ਇਹਦੇ ਵਿੱਚ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਜੋ ਸਾਨੂੰ ਪਤਾ ਲੱਗਿਆ ਕਿ ਜੀ ਉੱਥੋਂ ਕੁਝ ਛਤਰ ਸੀਗੇ, ਅੱਠ ਨੌ ਸਿਲਵਰ ਦੇ, ਚਾਂਦੀ ਦੇ ਛਤਰ ਸੀਗੇ, ਇੱਕ ਖੜਾਵਾਂ ਸੀਗੀ ਤੇ ਗਦਾ ਤੇ ਕੁਝ ਉਹਨਾਂ ਦੇ ਅਮ, ਸ- ਸੋਨੇ ਦੇ ਨੇਤਰ ਤੇ ਟੀਕਾ ਸੀਗਾ। ਇਹ ਕੁਝ ਆਈਟਮ ਸੀਗੇ ਜੋ ਉੱਥੋਂ ਇਹਨਾਂ ਨੇ ਚੋਰੀ ਕੀਤੇ ਸੀਗੇ। ਦੋ ਮੇਨ ਐਕਿਊਜ਼ਡ ਜਿਹੜੇ ਬਲਕਾਰ ਸਿੰਘ ਤੇ ਗੁਰਸ਼ਰਨ ਸਿੰਘ ਉਰਫ ਗੁਰੀ, ਜੋ ਬਡਰੁੱਖਾ ਪਿੰਡ ਦੇ ਰਹਿਣ ਵਾਲੇ, ਉਹਨਾਂ ਨੇ ਸ਼ਾਮ ਨੂੰ ਜਾ ਕੇ ਉੱਥੇ ਰੈਕੀ ਕੀਤੀ ਸੀਗੀ। ਉਸੇ ਦਿਨ ਰਾਤ ਨੂੰ ਧੁੰਦ ਦਾ ਮੌਸਮ ਦਾ ਫਾਇਦਾ ਉਠਾਉਂਦੇ ਹੋਏ ਇਹ ਐਂਟਰ ਕੀਤਾ ਇਹਨਾਂ ਨੇ ਤੇ ਉੱਥੋਂ ਚੋਰੀ ਕਰਕੇ ਸਮਾਨ ਉੱਥੋਂ ਨਿਕਲ ਗਏ ਸੀਗੇ। ਗਾਂਹ ਇਹਨਾਂ ਨੇ ਕੁਝ ਸਮਾਨ ਰਾਮਫਲ ਉਰਫ ਰਾਜੂ ਹੈਗਾ, ਜੋ ਜਵੈਲਰੀ ਦਾ ਕੰਮ ਕਰਦਾ, ਉਹਨੂੰ ਵੇਚਿਆ ਤੇ ਇੱਕ ਬਾਰਬਰ ਦੀ ਸ਼ਾਪ ਕਰਦਾ ਹੈਗਾ ਗੁਰਸੇਵਕ, ਇਹ ਸੰਗਰੂਰ ਦੇ ਹੀ ਹੈਗੇ, ਉਹਨਾਂ ਨੂੰ ਵੇਚਤਾ ਸੀਗਾ। ਸਾਡੀ ਟੀਮਸ ਨੇ ਜਿੰਨਾ ਵੀ ਚੋਰੀ ਦਾ ਸਮਾਨ ਸੀਗਾ, ਉਹ ਵੀ ਰਿਕਵਰ ਕਰ ਲਿਆ, ਚਾਰੋਂ ਬੰਦਿਆਂ ਨੂੰ ਅਰੈਸਟ ਕਰ ਲਿਆ ਤੇ ਇੱਕ ਮੋਟਰਸਾਈਕਲ ਜਿਹੜਾ ਕਿ ਵਾਰਦਾਤ ਦੇ ਵਿੱਚ ਯੂਜ਼ ਹੋਇਆ ਸੀਗਾ, ਉਹ ਵੀ ਬਰਾਮਦ ਕਰ ਲਿਆ। ਇਹ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਦੇ ਤਹਿਤ ਅਸੀਂ ਪਰਚਾ ਦਰਜ ਕੀਤਾ ਸੀਗਾ। ਚਾਰ ਐਕਿਊਜ਼ਡ ਅਸੀਂ ਫੜੇ, ਜਿਹੜਾ ਕਿ ਮੈਂ ਦੱਸਿਆ ਤੁਹਾਨੂੰ, ਗੁਰਸੇਵਕ ਸਿੰਘ ਉਰਫ ਗੁਰੀ ਹੈਗਾ, ਇੱਕ ਅ, ਬ- ਬਲਕਾਰ ਸਿੰਘ ਹੈ ਐਂਡ ਰਾਮਫਲ ਤੇ ਇੱਕ ਗੁਰਸੇਵਕ।
ਗੁਰਸ਼ਰਨ ਸਿੰਘ। ਇਹ ਚਾਰ ਐਕਿਊਜ਼ਡ ਅਸੀਂ ਫੜੇ ਆ। ਹਾਂਜੀ, ਇਹ ਗੁਰਸ ਜੋ ਗੁਰਸ਼ਰਨ ਸਿੰਘ ਉਰਫ ਗੁਰੀ ਹੈ, ਉਹਦੇ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ, ਜੋ ਹਾਲ ਕੀ ਘੜੀ ਪਤਾ ਲੱਗੇ ਆ। ਸੰਗਰੂਰ ਜ਼ਿਲ੍ਹੇ ਦੇ ਵਿੱਚ ਚੋਰੀ ਐਂਡ ਸਨੈਚਿੰਗ ਵਗੈਰਾ ਦੇ ਹੀ ਪਰਚੇ ਦਰਜ ਨੇ। ਤੇ ਇੱਕ ਜਿਹੜਾ ਗੁਰਸੇਵਕ ਹੈਗਾ, ਜੋ ਬਾਰਬਰ ਦਾ ਕੰਮ ਕਰਦਾ, ਜਿਹਦੇ ਕੋਲੋਂ ਸਾਨੂੰ ਇਹ ਚੋਰੀ ਦਾ ਸਮਾਨ ਬਰਾਮਦ ਹੋਇਆ ਹੈ, ਉਹਦੇ ਤੇ ਵੀ ਇੱਕ ਪਰਚਾ ਦਰਜ ਹੈ।
ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ ਜੀ?
ਜੀ, ਹੁਣ ਅਸੀਂ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ, ਫਿਰ ਹੋਰ ਡਿਟੇਲ ਦੇ ਵਿੱਚ ਦੇਖਦੇ ਹਾਂ ਹੋਰ ਕੀ ਕੁਝ ਨਿਕਲ ਕੇ।